ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਧੰਨਵਾਦ ਆ ਸ਼੍ਰੋਮਣੀ ਧੰਨ ਸਤਿਗੁਰੂ ਰਵਿਦਾਸ ਮੰਦਿਰ, ਚੱਕ ਹਕੀਮ, ਜੀਟੀ ਰੋਡ ਫਗਵਾੜਾ, ਪੂਰੀ ਸਮੁੱਚੀ ਟੀਮ, ਪ੍ਰਬੰਧਕ ਕਮੇਟੀ ਪਹੁੰਚੀ ਹੈ। ਧੰਨਵਾਦ। ਮਹਾਂਪੁਰਖ ਆਏ ਨੇ ਸਾਈਂ ਪੱਪਲ ਸ਼ਾਹ ਜੀ, ਛੇਤੀ ਵਿਦੇਸ਼ ਜਾਣ ਵਾਲੇ ਆ ਤੇ ਦਰਸ਼ਨ ਦੀਦਾਰ ਦੇਣ ਵਾਸਤੇ ਆਏ ਆ। ਧੰਨਵਾਦ। ਗਿੰਨੀ ਮਾਹੀ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਆ। ਇਹਨਾਂ ਤੋਂ ਬਾਅਦ ਬਲਰਾਜ ਬਿਲਗਾ ਜੀ, ਉਹ ਵੀ ਤਿਆਰ ਬਰ ਤਿਆਰ ਤੇ ਹਾਜ਼ਰ ਹੈ। ਬਸ 6 ਵਜੇ ਤਾਈਂ ਏਦਾਂ ਤੁਸੀਂ ਬੈਠੇ ਰਹੋ। ਜਦੋਂ ਵੀ ਕਿਤੇ ਕੋਈ ਭੁੱਖ ਤੇ ਪਿਆਸ ਤ੍ਰੇਹ ਲੱਗੀ, ਹੌਲੀ ਹੌਲੀ ਜਾ ਕੇ ਤੋਂ ਖਾ ਪੀ ਕੇ ਐਨ ਆਨੰਦ ਹੋ ਕੇ ਤਾਂ ਮੁੜ ਕੇ ਪੰਡਾਲ 'ਚ ਸਜ ਜਾਣਾ। ਧੰਨਵਾਦ ਤੁਹਾਡਾ। ਆਓ ਆਪਾਂ ਬੀਬਾ ਗਿੰਨੀ ਮਾਹੀ ਜੀ ਨੂੰ ਸਰਵਣ ਕਰੀਏ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਨਾਲ ਕਰਤਾਰ ਸਿੰਘ ਜੀ ਆਏ ਆ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਡੇਰਾ ਧੰਨ ਧੰਨ ਸੰਤ ਬਾਬਾ ਫੂਲਨਾਥ ਜੀ ਔਰ ਸੰਤ ਬਾਬਾ ਬ੍ਰਹਮਨਾਥ ਮਹਾਰਾਜ ਜੀ ਦੇ ਪਾਵਨ ਅਤੇ ਪਵਿੱਤਰ ਅਸਥਾਨਾਂ ਤੋਂ ਮੈਂ ਕਮਲਜੀਤ, ਐਕਸ ਸਰਪੰਚ ਕੋਥਣਾ, ਸੈਕਟਰੀ ਡੇਰਾ ਚਹੇੜੂ। ਜਗਤ ਪਿਤਾਮਾ, ਚੌਂ ਯੁੱਗਾਂ ਦੀ ਸ਼ਖਸੀਅਤ ਦੇ ਮਾਲਕ, ਧਾਰਮਿਕ ਅਤੇ ਸਮਾਜਿਕ ਵਿਚਾਰਧਾਰਾ ਦੇ ਮੋਢੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਖੁਸ਼ੀਆਂ ਭਰਿਆ ਪ੍ਰਕਾਸ਼ ਦਿਹਾੜਾ ਡੇਰਾ ਧੰਨ ਧੰਨ ਸੰਤ ਬਾਬਾ ਫੂਲਨਾਥ ਜੀ ਔਰ ਸੰਤ ਬਾਬਾ ਬ੍ਰਹਮਨਾਥ ਮਹਾਰਾਜ ਜੀ ਦੇ ਪਾਵਨ ਅਤੇ ਪਵਿੱਤਰ ਅਸਥਾਨਾਂ ਤੇ ਅੰਮ੍ਰਿਤ ਬਾਣੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਔਰ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਪਰਮ ਸਤਿਕਾਰਯੋਗ ਆਦਰਨੀਆ ਬੰਦਨੀਆ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਦੀ ਯੋਗ ਅਗਵਾਈ ਹੇਠ ਬਹੁਤ ਹੀ ਖੁਸ਼ੀਆਂ ਚਾਵਾਂ ਸੱਧਰਾਂ ਦੇ ਨਾਲ ਮਨਾਇਆ ਗਿਆ। ਉਲੀਕੇ ਹੋਏ ਪ੍ਰੋਗਰਾਮਾਂ ਅਨੁਸਾਰ 28 ਫਰਵਰੀ ਨੂੰ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਨੂੰ ਨਵੇਂ ਚੋਲੇ ਪਹਿਨਾਉਣ ਦੀਆਂ ਰਸਮਾਂ ਡੇਰੇ ਵਿਖੇ ਅਤੇ ਨਾਨਕ ਨਗਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਧਰਮ ਸਥਾਨਾਂ ਵਿਖੇ ਅਦਾ ਕੀਤੀਆਂ ਗਈਆਂ। ਉਪਰੰਤ ਡੇਰੇ ਦੀਆਂ ਸ਼ਰਧਾਲੂ ਸੰਗਤਾਂ ਵੱਲੋਂ ਸਾਰੀ ਦਿਹਾੜੀ ਸਤਿਗੁਰਾਂ ਦੀ ਉਪਮਾ ਗਾਇਨ ਕੀਤੀ ਗਈ ਔਰ 1 ਮਾਰਚ ਦੇ ਉਲੀਕੇ ਹੋਏ ਪ੍ਰੋਗਰਾਮਾਂ ਦੇ ਮੁਤਾਬਕ ਪਿਛਲੇ ਰੋਜ਼ ਤੋਂ ਚੱਲ ਰਹੇ ਲੜੀਵਾਰ ਅੰਮ੍ਰਿਤਬਾਣੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅਖੰਡ ਜਾਪਾਂ ਦੇ ਭੋਗ ਪੈਣ ਉਪਰੰਤ ਖੁੱਲ੍ਹੇ ਦੀਵਾਨਾਂ ਦੇ ਅੰਦਰ ਮਹਾਨ ਧਾਰਮਿਕ ਦੀਵਾਨ ਸਜਾਏ ਗਏ, ਜਿਸ ਦੇ ਵਿੱਚ ਵੱਖ-ਵੱਖ ਰਾਗੀ, ਢਾਡੀ, ਕੀਰਤਨੀ ਜਥਿਆਂ ਨੇ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਔਰ ਮਹਾਨ ਮਹਾਂਪੁਰਖਾਂ ਦੀ ਮਹਿਮਾ ਸਰਵਣ ਕਰਾ ਕੇ ਨਿਹਾਲ ਕੀਤਾ ਅਤੇ ਉਪਰੰਤ ਪੰਜਾਬ ਹੀ ਨਹੀਂ, ਵਰਲਡ ਦੀ ਇੰਟਰਨੈਸ਼ਨਲ ਗਾਇਕਾ ਬੀਬਾ ਗਿੰਨੀ ਮਾਹੀ ਜੀ ਨੇ ਆਪਣੀ ਬੁਲੰਦ ਆਵਾਜ਼ ਰਾਹੀਂ ਲਗਾਤਾਰ 2 ਘੰਟੇ ਸਤਿਗੁਰਾਂ ਦੀ ਮਹਿਮਾ ਸੰਗਤਾਂ ਨੂੰ ਸਰਵਣ ਕਰਵਾਈ ਔਰ ਉਹਨਾਂ ਤੋਂ ਬਾਅਦ ਇੰਟਰਨੈਸ਼ਨਲ ਪੰਜਾਬੀ ਗਾਇਕ ਮਾਨਯੋਗ ਬਲਰਾਜ ਬਿਲਗਾ ਜੀ ਨੇ ਵੀ ਆਪਣੇ ਧਾਰਮਿਕ ਗੀਤਾਂ ਰਾਹੀਂ ਖੂਬ ਰੰਗ ਬੰਨ੍ਹਿਆ। ਸੋ ਅਸੀਂ ਡੇਰਾ ਮੈਨੇਜਮੈਂਟ ਵੱਲੋਂ ਅੱਜ ਦੇ ਸੁਭਾਗੇ ਸਮੇਂ ਤੇ ਜਿੱਥੇ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸਤਿਕਾਰਯੋਗ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਵੱਲੋਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਦਿੰਦੇ ਹਾਂ, ਉੱਥੇ ਅੱਜ ਦੇ ਸੁਭਾਗੇ ਸਮੇਂ ਤੋਂ ਦੇਸ਼ ਅਤੇ ਵਿਦੇਸ਼ ਦੀ ਧਰਤੀ ਤੋਂ ਵੱਡੀ ਗਿਣਤੀ ਵਿੱਚ ਪਹੁੰਚੀਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹੋਏ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਓ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੱਲੋਂ ਦਰਸਾਏ ਹੋਏ ਸੱਚ ਦੇ ਮਾਰਗ ਨੂੰ ਗ੍ਰਹਿਣ ਕਰਦੇ ਹੋਏ ਵਹਿਮ ਭਰਮ, ਅੰਧ ਵਿਸ਼ਵਾਸ, ਜਾਦੂ ਟੂਣੇ ਅਤੇ ਧਾਗਿਆਂ ਤਵੀਤਾਂ ਦੀ ਫਿਲਾਸਫੀ ਚੋਂ ਨਿਕਲ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੱਲੋਂ ਦਰਸਾਈ ਹੋਈ ਬਾਣੀ ਦੇ ਸੱਚੇ ਸੁੱਚੇ ਉਪਾਸਕ ਬਣ ਕੇ ਬੇਗਮਪੁਰੇ ਦੀਆਂ ਮੰਜ਼ਲਾਂ ਵੱਲ ਨੂੰ ਅੱਗੇ ਵਧੀਏ। ਤੁਹਾਡਾ ਸਾਰਿਆਂ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਜੈ ਭੀਮ, ਜੈ ਸੰਵਿਧਾਨ, ਜੈ ਸੰਤਾਂ ਦੀ ਜੀ।
ਪ੍ਰਧਾਨ ਜੀ, ਕੋਈ ਮਹਾਂਪੁਰਸ਼ ਵੀ ਆਏ ਹੈ?
ਵੱਖ-ਵੱਖ ਡੇਰਿਆਂ ਤੋਂ ਕੱਲ੍ਹ ਰੋਜ਼ ਤੋਂ ਹੀ ਮਹਾਨ ਮਹਾਂਪੁਰਖਾਂ ਦੀ ਡੇਰੇ ਵਿਖੇ ਵੱਡੀ ਆਮਦ ਹੈ ਔਰ ਕੱਲ੍ਹ ਹੀ ਪੰਜਾਬ ਬਸਪਾ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਵੀ ਵਿਸ਼ੇਸ਼ ਤੌਰ ਤੇ ਸੰਗਤਾਂ ਨੂੰ ਵਧਾਈਆਂ ਦੇਣ ਵਾਸਤੇ ਪਹੁੰਚੇ ਸਨ, ਕਿਉਂਕਿ ਉਹਨਾਂ ਦੇ ਰੁਝੇਵੇਂ ਅੱਜ ਦੇ ਲਖਨਊ ਵਿਖੇ ਸਨ। ਔਰ ਨਾਲ ਦੀ ਨਾਲ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨੇਤਾਗਣ ਵੀ ਪਹੁੰਚੇ ਤੇ ਵੱਖ-ਵੱਖ ਡੇਰਿਆਂ ਤੋਂ ਮਹਾਨ ਮਹਾਂਪੁਰਸ਼ ਹੋਣੇ ਹੁਣ। ਬਹੁਤ ਹੀ ਸਤਿਕਾਰਯੋਗ ਸੂਫੀਆਨਾ ਪ੍ਰਬੰਧਕ ਕਮੇਟੀ ਪੰਜਾਬ ਦੇ ਪ੍ਰਧਾਨ ਸਾਈਂ ਪੱਪਲ ਸ਼ਾਹ ਦੀ ਭਜੋ ਮਜਾਰੇ ਵਾਲੇ ਔਰ ਉਹਨਾਂ ਦੇ ਨਾਲ ਮਹੰਤ ਅਵਤਾਰ ਦਾਸ ਜੀ ਚਹੇੜੂ ਵਾਲੇ ਔਰ ਨਾਲ ਦੀ ਨਾਲ ਬਹੁਤ ਹੀ ਸਤਿਕਾਰਯੋਗ ਮੱਧ ਪ੍ਰਦੇਸ਼, ਰਾਜਸਥਾਨ, ਉੱਤਰ ਪ੍ਰਦੇਸ਼ ਅਤੇ ਚੰਡੀਗੜ੍ਹ ਦੇ ਵੱਖ-ਵੱਖ ਡੇਰਿਆਂ ਤੋਂ ਵੀ ਮਹਾਨ ਮਹਾਂਪੁਰਖਾਂ ਦੀ ਆਮਦ ਕੱਲ੍ਹ ਰੋਜ਼ ਤੋਂ ਹੀ ਡੇਰੇ ਵਿਖੇ ਹੈ ਔਰ ਸਾਰੇ ਹੀ ਆ ਕੇ ਸੰਗਤਾਂ ਨੂੰ ਵਧਾਈਆਂ ਦੇ ਰਹੇ ਨੇ।